ਅਜੇ ਟਾਈਮ ਥੋੜਾ ਬਾਜੀ ਬਾਅਦ ਚ ਕਰ ਲਾਂਗਾ, ਬਾਅਦ ਚ ਕਰ ਦੇਗਾ, ਤੁਹਾਡੀ ਹਾਜ਼ਰੀ ਲੱਗ ਗਈ ਹੈ। ਬਹੁਤ ਮਿਹਰਬਾਨੀ, thank you by, thank you.
ਪਾਲੀ ਭਾਜੀ ਜਿਹੜਾ ਮੇਲੇ ਦੇ ਵਿੱਚ ਆਪਣੀ ਪਰਫਾਰਮੈਂਸ ਕਰ ਰਹੇ ਆ ਪੰਜਾਬੀ ਭਵਨ ਦੇ ਵਿਹੜੇ 'ਚ, ਤੁਸੀਂ ਦੇਖ ਸਕਦੇ ਹੋ।
ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਆਉਣਗੇ ਪਰਾਹੁਣੇ ਸਾਡੇ ਘਰ ਮਿੱਠੇ ਆਉਣੇ, ਆਉਣਗੇ ਪਰਾਹੁਣੇ ਸਾਡੇ ਘਰ ਮਿੱਠੇ ਆਉਣੇ। ਬੇਤੁਬਲ ਤੇ ਥਰੀਕੇ, ਬੇਤੁਬਲ ਤੇ ਥਰੀਕੇ ਸ਼ਹਿਰ ਵਿੱਚ ਆ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁੱਟਿਆ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁੱਟਿਆ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ। ਸਾਡੇ ਪਿੰਡੂ ਖਾਨੇ ਵਾਲਾ ਬਾਈ, ਉਹਨਾਂ ਵੱਲੋਂ ਇਸ ਤੋਂ ਪਹਿਲਾਂ ਪੰਜ ਸੌ ਰੁਪਇਆ ਆਇਆ ਤੇ ਸੁਰਜੀਤ ਮਾਧੋਪੁਰੀ ਸਾਹਿਬ, ਉਹ ਕਹਿੰਦੇ ਵੀ ਸੰਧੂ ਸਾਹਿਬ ਦੇ ਨਾਂ ਦੇ ਬੋਲੋ ਬਾਜੀ। ਬਹੁਤ ਮਿਹਰਬਾਨੀ। ਸੰਧੂ ਸਾਹਿਬ ਸਾਡੇ ਅਜੇ ਬੜੇ ਸਤਿਕਾਰਯੋਗ ਨੇ, ਬੜੀਆਂ ਗੱਲਾਂ ਸਿੱਖਣ ਟਿਕਾ ਜੀ, ਬੜੀਆਂ ਗੱਲਾਂ ਇਹਨਾਂ ਤੋਂ ਸਿੱਖਣ ਨੂੰ ਮਿਲਦੀਆਂ। ਤੁਸੀਂ ਸਾਡੇ ਨਾਲ ਅੱਜ ਇੱਕ ਬੜਾ ਭਾਰ ਪੱਕਾ ਕੀਤਾ। ਸਾਡੇ ਯੂ ਐਸ ਏ ਵਾਲੇ ਸੱਜਣ ਜਿੰਨੇ ਬੈਠੇ ਆ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ, ਸ਼ੁਕਰੀਆ। ਉਹਦਾ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਤੇਰੀ ਆਟੇ ਵਾਲੀ ਹੱਟੀ ਤੋਂ ਲੈ ਆਇਆ ਕਰੂਗਾ। ਹੈ ਡੋਗਰ ਛੁਪਰ ਵਾਲਾ ਪੈਂਟ ਵਾਲਾ ਪੈਂਦਾ, ਡੋਗਰ ਛੁਪਰ ਵਾਲਾ ਪੈਂਟ ਵਾਲਾ ਪੈਂਦਾ, ਇਸ ਗੱਲ ਨੂੰ ਖਾੜੀਆਂ।
ਪਾਲ ਚਰਾਣੀ ਜੀ, ਉਹ ਵੀ ਸਾਡੇ ਵਿਚਕਾਰ ਨੇ ਜੀ। ਤਰਸੇਮ ਖਾਸਪੁਰੀ, ਨਿੰਮਾ ਲੋਹਾਰਕੇ ਜੀ ਸਾਡੇ ਵਿਚਕਾਰ ਬੈਠੇ ਨੇ ਜੀ। ਸਭ ਤੋਂ ਵੱਡੀ ਗੱਲ ਜਸਵੀਰ ਗੁਣਾਚਾਰੀਆ ਭਾਜੀ, ਇਹਨਾਂ ਨਾਲ ਗੱਲ ਹੋਈ, ਕਹਿੰਦੇ ਯਾਰ ਹੁਣ ਤਾਂ ਆਇਆ ਨਹੀਂ ਜਾਣਾ। ਮੈਂ ਕਿਹਾ ਜੇ ਸਾਡੀ ਕਲਮ 'ਚ ਦਮ ਹੋਇਆ, ਜੇ ਸਾਡੀ ਕਲਮ ਦੀ ਆਵਾਜ਼ ਤੁਹਾਡੇ ਤੱਕ ਚਲੇਗੀ, ਤੁਹਾਨੂੰ ਆਉਣਾ ਪੈਣਾ। ਸਾਡੇ ਵਿਚਕਾਰ ਬੈਠੇ ਨੇ, ਜ਼ੋਰਦਾਰ ਤਾੜੀਆਂ ਕਲਮ ਲਈ।
ਭਾਜੀ ਨਾਲ ਮੇਰੀ ਗੱਲ ਹੋਈ, ਕਹਿੰਦੇ ਮੈਂ ਜਹਾਜ਼ ਚੜ੍ਹਨ ਲੱਗਿਆ, ਚੈੱਕ ਇਨ ਕਰਾ ਲਿਆ, ਪਰ ਦੱਸਿਓ ਨਾ। ਸੱਚੀ ਮੁੱਚੀ ਨਾ ਚਾਰ ਦਿਨ ਲੇਟ ਆਉਣਾ ਸੀਗਾ। ਸੋ ਦੂਰੀਆਂ ਤਾੜੀਆਂ ਬਣਦੀਆਂ ਨੇ। ਇਹੋ ਜਿਹੇ ਪੰਜਾਬੀ ਚਾਹੀਦੇ ਨੇ ਜਿਹੜੇ ਕਿ ਮੇ- ਮੇਲਿਆਂ ਵਾਸਤੇ ਟਿਕਟਾਂ ਕਰਾ ਕੇ ਆਉਣ। ਸੋ ਅਸੀਂ ਪੰਜਾਬੀਆਂ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧੀਆ ਵਧੀਆ ਗੱਲਾਂ ਪੰਜਾਬ, ਪੰਜਾਬੀ, ਪੰਜਾਬੀ ਵਾਲੀ ਜਿਹੜੀ ਗੱਲ ਅਸੀਂ ਲੈ ਕੇ ਚੱਲੇ ਆ, ਸੰਧੀਲਾ ਸਾਹਿਬ ਦਾ ਤਜਰਬਾ, ਪਾਲੀ ਦੇ ਵਾਲੇ ਭਾਜੀ ਦਾ ਤਜਰਬਾ, ਸਾਰੇ ਲੈ ਕੇ ਚੱਲੇ। ਕਿਰਪਾ ਕਰਕੇ ਸਾਨੂੰ ਇੱਕ ਗੱਲ ਤੋਂ ਕੋਆਪਰੇਟ ਕਰਿਓ, ਕਾਰਡ ਸਭ ਤੋਂ ਜ਼ਿਆਦਾ ਵੰਡੇ ਗਏ।
ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਹਫੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੈਂ ਆਖੇ ਬਾਬਲ ਨੂੰ ਰੇਲਾਂ ਰੁਕਵਾਵਾਂ।
ਬਹੁਤ ਬਹੁਤ ਧੰਨਵਾਦ ਮੇਰੀ ਪਿਆਰੀ ਧੀ। ਇੱਧਰ ਗੱਲ ਸੁਣ, ਗੱਲ ਸੁਣ, ਇੱਧਰ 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 ਬਾਹਰ ਬਾਹਰ। ਮੈਂ ਪੂਰੀ ਇੰਡਸਟਰੀ, ਪੂਰੀ ਕਾਇਨਾਤ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਇੱਕ ਵਾਅਦਾ ਕਰਦਾ ਕਿ ਮੈਂ ਬੇਟੀ ਦੇ ਆਵਾਜ਼ ਦੇ ਵਿੱਚ ਇਹ ਗਾਣਾ, ਕਿਉਂਕਿ ਕਾਪੀਰਾਈਟ ਸਾਡੇ ਕੋਲੇ ਆ ਚਾਦਰ ਕੱਢਦੀ ਦਾ, ਸਭ ਨੂੰ ਪਤਾ ਹੈ। ਇੱਕ ਇੱਥੋਂ ਹੋਰ ਅਨਾਉਂਸਮੈਂਟ ਵੀ ਕਰੂੰਗਾ, ਚਾਦਰ ਕੱਢਦੀ ਗਾਣਾ ਆਪਦੀ ਜ਼ਮੀਰ ਤੇ ਹੱਥ ਧਰ ਕੇ ਦੇਖੋ ਕਿ ਤੁਹਾਡਾ ਹੱਕ ਬਣਦਾ। ਅੱਜ ਤੋਂ ਬਾਅਦ ਜਿੰਨੇ ਚੈਨਲਾਂ ਦੇ ਤੇ ਅੱਜ ਚਾਦਰ ਕੱਢਦੀ ਗਾਣਾ ਚੜਿਆ ਹੋਇਆ, ਉਹ ਤੇ ਪਰਸੋਂ ਤੋਂ ਸਟ੍ਰਾਈਕਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਤੇ ਜਿਹੜੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਸੀਰਤ ਕੋਲੇ ਜਦੋਂ ਟਾਈਮ ਹੋਇਆ, ਮੈਂ ਮਾਡਰਨ ਮਿਊਜ਼ਿਕ ਦੇ ਵਿੱਚ ਚਾਦਰ ਨੂੰ ਕਰਕੇ ਵਧੀਆ ਵੀਡੀਓ ਬਣਾ ਕੇ ਉਹਨੂੰ ਵਧੀਆ ਪਬਲਿਸਿਟੀ ਕਰਕੇ ਰਿਲੀਜ਼ ਕਰੂੰਗਾ। ਅਗਲੀ ਗੱਲ, ਉਸ ਗਾਣੇ ਦੀ ਸਾਰੀ ਕਮਾਈ ਮਾਣਕ ਫੈਮਿਲੀ ਨੂੰ ਜਾਊਗੀ। ਰੋਇਆ ਨਹੀਂ ਕਰਦੇ ਪੁੱਤ, ਰੋਇਆ ਨਹੀਂ ਕਰਦੇ, ਰੋਇਆ ਨਹੀਂ ਕਰਦੇ। ਸੋ ਬੇਨਤੀ ਕਰਦੇ ਆ, ਚਾਦਰ ਦੀ ਜਿੱਥੇ ਜਿੱਥੇ ਚੜਿਆ ਹੋਇਆ ਆਪਦੇ ਆਪ ਹੀ ਲਾਹ ਦਿਓ, ਕਿਉਂਕਿ ਚਾਦਰ ਹੁਣ ਮੈਂ ਸੀਰਤ ਦੇ ਸਿਰ ਤੇ ਦੇਣੀ। ਅਗਲਾ ਪ੍ਰੋਗਰਾਮ ਦੇਣਗੇ ਪੱਟੀ ਹੋਰੀ।
ਬਹੁਤ ਬਹੁਤ ਧੰਨਵਾਦ ਜੀ। ਜਨਾਬ ਕੁਲਦੀਪ ਮਾਣਕ ਸਾਹਿਬ ਦਾ ਦੇਣ ਕਈ ਜਨਮਾਂ ਤੱਕ ਅਸੀਂ ਨਹੀਂ ਦੇ ਸਕਦੇ।
ਉਹ ਆਵਾਜ਼ ਜਿਹੜੀ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ, ਸਾਡੇ ਨਾਲ ਚੱਲਦੀ ਹੈ, ਚੱਲਦੀ ਰਹਿਣੀ ਹੈ ਜਦੋਂ ਤੱਕ ਜਹਾਨ ਰਹੂਗਾ, ਦੁਨੀਆ ਰਹੂਗੀ, ਉਹ ਆਵਾਜ਼ ਸਦਾ ਗੂੰਜਦੀ ਰਹਿਣਗੀ। ਸਾਡੇ ਵਿਚਕਾਰ ਪਹੁੰਚੇ ਨੇ ਜੀ ਤੁਹਾਡੇ ਸਾਰਿਆਂ ਦੇ ਬਹੁਤ ਹੀ ਮਨਪਸੰਦ।
ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਸੀਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਤੇ ਜਿੰਨੀ ਵੀ ਸਾਡੇ ਤੋਂ ਸਪੋਰਟ ਹੋ ਸਕਦੀ ਹੈ, ਉਹ ਕਰਨ ਲਈ ਅਸੀਂ ਆਏ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਯੁੱਧਵੀਰ ਸਿਹਤਯਾਬ ਹੋਵੇ ਤਾਂ ਪੂਰੀ ਹਾਜ਼ਰੀ ਭਰੇਗਾ। ਨੈਕਸਟ ਟਾਈਮ ਜਦੋਂ ਵੀ ਤੁਸੀਂ ਬੁਲਾਇਆ, ਜ਼ਰੂਰ ਬਹੁਤ ਵਧੀਆ ਢੰਗ ਨਾਲ ਪੇਸ਼ ਕਰਾਂਗੇ। ਤੇ ਅੱਜ ਦੇ ਲਈ ਅਸੀਂ ਗੁਸਤਾਖੀ ਮੰਗਦੇ ਹਾਂ। ਮੇਰੇ ਤਾਂ ਸਾਰੇ ਹੀ ਸਤਿਕਾਰਯੋਗ ਨੇ, ਇਕੱਲੇ ਇਕੱਲੇ ਦਾ ਨਾਮ ਲਵਾਂਗੀ ਤਾਂ ਜਿੱਦਾਂ ਕਿ ਡੈਡੀ ਕਹਿੰਦੇ ਹੁੰਦੇ ਸੀ, ਬੜਾ ਔਖਾ ਆ। ਮੈਂ ਤਾਂ ਹਮੇਸ਼ਾ ਇਹੀ ਕਹਿੰਦੀ ਕਿ ਮਿਊਜ਼ਿਕ ਇੰਡਸਟਰੀ ਸਾਰੀ ਹੀ, ਇਨਫੈਕਟ ਪੰਜਾਬ ਹੀ ਮੇਰਾ ਤਾਂ ਪੇਕਾ ਪਰਿਵਾਰ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਪੂ ਦੇਵ ਥਰੀਕਿਆਂ ਵਾਲਾ, ਜੇ ਉਹ ਨਾ ਹੁੰਦੇ ਤਾਂ ਸ਼ਾਇਦ ਮਾਣਕ ਸਾਹਿਬ ਵੀ ਨਾ ਹੁੰਦੇ। ਸੋ ਬਾਪੂ ਦੇਵ ਥਰੀਕਿਆਂ ਵਾਲਿਆਂ ਨੂੰ ਇੱਕ ਸ਼ਰਧਾਂਜਲੀ ਯੁੱਧਵੀਰ ਵੱਲੋਂ। ਸੋ ਦੋ ਲਾਈਨਾਂ ਤੁਹਾਨੂੰ ਜ਼ਰੂਰ ਸੁਣਾਵਾਂਗੇ। ਵੀਰੇ, ਮਾਂ ਹੁੰਦੀ ਹੈ ਮਾਂ।
ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਪਹਿਲਾਂ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ। ਦੇ ਪਾਪਾ ਜੀ ਜੇ ਨਾ ਆਉਂਦੇ ਤਾਂ ਸ਼ਾਇਦ ਮੈਂ ਵੀ ਨਾ ਆਉਂਦਾ ਜੀ, ਇੱਥੇ ਹੀ ਨਾ ਆਉਂਦਾ। ਤੇ ਜੇ ਸਾਡੀ ਭੈਣ, ਮੇਰੀ ਭੈਣ, ਮਤਲਬ ਸਗੀ ਭੈਣ ਜਮਾਈ ਤੇ ਹਾਂਜੀ, ਸੋ ਉਹਨਾਂ ਦੀ ਲਿਖੀ ਹੋਈ ਅਹ, ਗੀਤ।
ਮਾਂ ਹੁੰਦੀ
ਹਾਂਜੀ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਮਾਂ ਹੈ ਠੰਡੜੀ ਛਾਂ ਉਹ ਦੁਨੀਆ ਵਾਲਿਓ, ਉਹ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ।
ਮਾਂ ਦੀ ਪੂਜਾ ਰੱਬ ਦੀ ਪੂਜਾ,
ਮਾਂ ਤਾਂ ਰੱਬ ਦਾ ਰੂਪ ਹੈ ਦੂਜਾ,
ਮਾਂ ਦੀ ਪੂਜਾ ਰੱਬ ਦੀ ਪੂਜਾ,
ਮਾਂ ਤਾਂ ਰੱਬ ਦਾ ਰੂਪ ਹੈ ਦੂਜਾ, ਉਹ ਮਾਂ ਹੈ ਰੱਬ ਦਾ ਨਾਂ ਦੁਨੀਆ ਵਾਲਿਓ,
ਮਾਂ ਹੁੰਦੀ ਏ
ਮਾਂ ਦੁਨੀਆ ਵਾਲਿਓ,
ਉਹ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਲੋਕ ਦਿਲਾਂ ਵਿੱਚ ਵਸਦਾ ਬਾਬਲ ਅੱਜ ਵੀ ਸਾਰਿਆਂ ਦੇ ਬੁੱਲਾਂ ਉੱਤੇ ਕਲੀਆਂ ਗੂੰਜਣ ਯਾਰ ਪਿਆਰਾਂ ਦੇ। ਸੁਰਗਾਂ ਦੇ ਵਿੱਚ ਬੈਠਾ ਬਾਬਲ ਫੁੱਲ ਵਰਸਾਉਂਦਾ ਏ, ਮੈਂ ਵਾਰੀ ਮੈਂ ਵਾਰੀ ਸਾਡਾ ਮਾਣ ਵਧਾਉਂਦਾ ਏ, ਮੈਂ ਵਾਰੀ ਮੈਂ ਵਾਰੀ ਸਾਡਾ ਦੋਨਾਂ ਦਾ ਮਾਣ ਵਧਾਉਂਦਾ ਏ। ਸੋ ਇੱਕ ਵਾਰੀ ਮੇਰੇ ਫਾਦਰ ਸਾਹਿਬ ਸ਼੍ਰੀ ਉਸਤਾਦ ਕੁਲਦੀਪ ਮਾਣਕ ਜੀ ਦੇ ਲਈ ਤਾੜੀਆਂ, ਜੀ ਦੇ ਲਈ ਤਾੜੀਆਂ। Thank you, thank you.
ਕਿਤੇ ਨਜ਼ਰ ਨਹੀਂ ਆਉਂਦੀ ਧੂੜੀ ਟਿੱਬਿਆਂ ਦੀ ਰੇਤ। ਉਹ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੰਦੇ, ਤੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਢ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਅੱਜ ਸਾਡੇ ਗੀਤਕਾਰ ਭਰਾ ਇਕੱਠੇ ਹੋਏ ਆ। ਸੰਧੂ ਸਾਹਿਬ, ਇੱਕ ਸੱਜਣ ਪੁੱਛਦੇ ਸੀ ਵੀ ਗੀਤਕਾਰ ਦਾ ਤੇ ਕਲਾਕਾਰ ਦਾ ਕੀ ਰਿਸ਼ਤਾ ਹੁੰਦਾ? ਮੈਂ ਕਿ ਸੀ ਹਰਫੀ ਕਿਤਾਬ ਦੇ ਵਿੱਚ ਪੜ੍ਹਿਆ ਸੀ ਸਰਦਾਰ ਮਨਿੰਦਰ ਸਿੰਘ ਰੰਧਾਵਾ ਜੀ, ਵੀ ਕਲਾਕਾਰ ਦਾ ਤੇ ਗੀਤਕਾਰ ਦਾ ਭਰਾਵਾਂ ਵਾਲਾ ਰਿਸ਼ਤਾ ਹੁੰਦਾ। ਇੱਕ ਵਾਰ ਤਾੜੀ ਮਾਰੋ ਜ਼ੋਰ ਦੀ ਇੱਕ ਵਾਰੀ। ਜਿਹੜੇ ਗੀਤਕਾਰ ਤੇ ਸੰਧੂ ਸਾਹਿਬ ਦਾ ਛੋਟੇ ਭਰਾ ਵਾਂਗੂ ਕਹਿੰਦਾ ਸੀ ਬੰਦ ਰੱਖੀ ਹੈ ਸੀ ਨਾ ਬਾਜੀ, ਗੀਤਕਾਰ ਦਾ ਭਰਾਵਾਂ ਵਾਲਾ ਰਿਸ਼ਤਾ। ਸਰਦਾਰ ਬਾਬੂ ਸਿੰਘ ਮਾਨ ਜੀ ਸਦੀਕ ਸਾਹਿਬ ਦੇ ਨਾਲ ਬਹੁਤ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ, ਸ਼ੁਕਰੀਆ ਬਾਜੀ। ਫਿਰੋਜ਼ਪੁਰ ਤੋਂ ਬਹੁਤ ਸਾਰਾ ਮਾਣ ਡੀਸੀ ਸਾਹਿਬ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲਿਆਇਆ ਕਰੂਗਾ। ਹੋ ਦੋ ਗਲਿਸ਼ ਮਾਰਨ ਵਾਲਾ ਪੈਂਟ ਵਾਲਾ ਪਹਿਲਾਂ, ਦੋ ਗਲਿਸ਼ ਮਾਰਨ ਵਾਲਾ ਪੈਂਟ ਵਾਲਾ ਪਹਿਲਾਂ, ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ। ਭਾਜੀ ਕਹਿੰਦੇ ਇਹ ਪੰਜ ਪੰਜ ਸੌ ਰੁਪਏ ਆਇਆ, ਬਹੁਤ ਮਿਹਰਬਾਨੀ। ਸਾਡਾ ਇਹ ਪਰਿਵਾਰ, ਬਹੁਤ ਮਿਹਰਬਾਨੀ। ਇਹ ਵੀ ਰੱਖ ਲੈ ਕੋਲੇ ਤੂੰ ਰੱਖ ਲੈ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਕਿਉਂਕਿ ਅੱਜ ਅਸੀਂ ਕੋਈ ਬਤੌਰ ਕਲਾਕਾਰ ਨਹੀਂ ਇੱਥੇ ਆਏ, ਬਤੌਰ ਤੁਹਾਡੇ ਸੇਵਾਦਾਰਾਂ, ਸਾਡੇ ਸੰਦੀਲਾ ਸਾਹਿਬ, ਭੱਟੀ ਸਾਹਿਬ, ਘੁਮਾਣ ਸਾਹਿਬ, ਸ਼ੇਰਪੁਰੀ ਸਾਹਿਬ, ਤਲਵੰਡੀ ਸਾਹਿਬ ਸਾਡੇ ਸਰਪ੍ਰਸਤ ਬੈਠੇ ਆ, ਜਗਤਾਰ ਬਾਈ ਜੀ ਤੇ ਮਾਨ ਸਾਹਿਬ, ਬਹੁਤ ਮਿਹਰਬਾਨੀ। ਉਧਰ ਬੈਠੇ ਖੜੇ ਖਹਿਰਾ ਸਾਹਿਬ ਖੜੇ ਸਾਡੇ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ, ਸ਼ੁਕਰੀਆ। ਸਾਡੇ ਫਲਰ ਸਾਹਿਬ।